ਆਜੋ ਫਿਰ ਕਰੀਏ ਗੱਲਾਂ ਤੇ ਬਾਤਾਂ। ਜੈਕਟ ਲਾ ਦਈਏ ਯਾਰ, ਬਾਹਰ ਤਾਂ ਹੈਗੀ ਤਾਂ ਠੰਡ ਹੀ ਆ, ਪਰ ਆਪਾਂ ਕਿਹੜਾ ਬਾਹਰ ਟਰੱਕ 'ਚ ਹੀ ਬੈਠੇ ਆ, ਤਾਂ ਕਰਕੇ ਇਹਨੂੰ ਲਾ ਦਈਏ। ਮੈਂ ਆਇਆ ਹੋਇਆ ਸੀਗਾ ਇੱਥੇ, ਲੋਡ ਚੱਕਣ ਆਇਆ ਹੋਇਆ ਸੀਗਾ ਆਪਣਾ ਮਿਸ਼ੀਗਨ 'ਚ, ਰੌਕਸਮ ਬੇਕਰੀ ਹੈ, ਕੀ ਨਾਂ ਇਹਦਾ, ਇਹਨਾਂ ਦੇ ਆਇਆ ਸੀ ਇੱਥੇ। ਪਹਿਲਾਂ ਤਾਂ ਮੈਨੂੰ ਆਉਣ ਸਾਰ ਕਹਿੰਦੇ ਕਹਿੰਦੇ ਮੈਂ ਉੱਥੇ ਨਾ ਇਹਨਾਂ ਦੇ ਕੀ ਸਿਸਟਮ ਆ, ਜਦੋਂ ਐਂਟਰ ਹੁੰਦੇ ਆ ਪਾਰਕਿੰਗਾਂ ਬਣਾਈਆਂ ਹੋਈਆਂ ਡੋਰ ਤੇ, ਉੱਥੇ ਮੈਸੇਜ ਟੈਕਸਟ ਮੈਸੇਜ ਹੈਲੋ ਭੇਜ ਦਿਓ, ਇਹਨਾਂ ਦਾ ਆ ਜਾਂਦਾ ਮੂਹਰੋਂ ਮੈਸੇਜ ਵੀ ਆਪਦਾ ਰੀਫਰ ਫਲਾਨਾ ਧਮਕਾ ਭੇਜੋ, ਪਿਕਅਪ ਨੰਬਰ ਮੈਂ ਭੇਜਤਾ। ਮੂਹਰੋਂ ਪਤਾ ਕੀ ਮੈਸੇਜ ਆਇਆ, ਕਹਿੰਦੇ ਤੇਰੀ ਤਾਂ ਪੇਮੈਂਟ ਹੀ ਕੱਲ੍ਹ ਦੀ ਹੈ ਚੌਵੀ ਘੰਟਿਆਂ ਬਾਅਦ। ਮੈਂ ਚੱਲ ਡਿਸਪੈਚ ਨਾਲ ਗੱਲ ਕੀਤੀ ਹੈ ਨਾ, ਉਹਦੀ ਕੁਦਰਤੀ ਇਹਨਾਂ ਦੁਬਾਰੇ ਆ ਕੇ ਕਹਿੰਦੇ ਮੂਵ ਕਰ ਲੈ ਇੰਸਪੈਕਸ਼ਨ ਏਰੀਆ ਕੋਲੇ। ਮੈਂ ਠੀਕ ਆ, ਚੱਲ ਮੈਨੂੰ ਗਿਆਰਾਂ ਨੰਬਰ ਡੋਰ ਦੇਤਾ ਇਹਨੇ। ਮੈਨੂੰ ਕਹਿੰਦਾ ਤੇਰੀ ਪਿਕਅਪ ਤਾਂ ਕੱਲ੍ਹ ਦੀ ਆ, ਤੈਨੂੰ ਹੁਣ ਵੀ ਪਰ ਕਹਿੰਦਾ ਵੀ ਦਸ ਵਜੇ ਆ, ਗਿਆਰਾਂ ਵਜੇ ਤੋਂ ਬਾਅਦ ਵਾਲੇ ਤੈਨੂੰ ਉਹ ਕਰਨ ਲੱਗਾਂਗੇ ਲੋਡ। ਮੈਂ ਕਿਹਾ ਵੀ ਠੀਕ ਆ, ਕੋਈ ਚੱਕਰ ਨਹੀਂ, ਲੋਡ ਕਰ ਦਿਓ, ਕਿਉਂਕਿ ਵਿਨੀਪੈਗ ਹੈਗਾ ਇੱਥੋਂ ਪੰਦਰਾਂ ਸੌ ਅਠੱਤਰ ਕਿਲੋਮੀਟਰ ਆ। ਨਹੀਂ ਓਏ, ਇਹਦਾ ਮੈਂ ਉਹਦਾ ਪਾਇਆ ਹੋਇਆ ਗੈਸ ਟਰੈਕ ਦਾ, ਵਿਨੀਪੈਗ ਕਿੰਨਾ ਗਾ। ਤੇ ਮੈਂ ਕਿਹਾ ਵੀ ਹੁਣ ਬੁੱਕ ਤਾਂ ਪਈ ਆ ਮੇਰੇ ਕੋਲ ਸਾਢੇ ਤਿੰਨ ਘੰਟਿਆਂ ਵਾਂਗੂ। ਮੈਂ ਕਿਹਾ ਚੱਲ ਇਹਦਾ ਕੀ ਚਲਾਵਾਂਗੇ, ਹੁਣ ਸੌਣਾ ਹੀ ਆ ਲੋਡ ਜਾ ਕੇ ਨਾ, ਰੋਟੀ ਰਾਟੀ ਖਾ ਕੇ ਗੁੱਡ ਸਲੀਪਾਂ ਲੈਂਦੇ ਆ, ਕਿਉਂਕਿ ਸਤਾਰਾਂ ਅਠਾਰਾਂ ਸੌ ਕਿਲੋਮੀਟਰ ਹੈਗਾ।
Please drive to highlighted route.
ਬੋਲ ਪਈ ਬੀਬੀ, ਬੀਬੀ ਦੱਸ ਵੀ ਦੇ ਕਿਲੋਮੀਟਰ ਕਿੰਨੇ ਆ। ਹਾਂ, ਸਤਾਰਾਂ ਸੌ ਚੌਦਾਂ ਕਿਲੋਮੀਟਰ ਆ ਜਾੜ ਵਿਨੀਪੈਗ। ਤੇ ਦੋ ਸਲੀਪਾਂ ਤਾਂ ਪੈਣਗੀਆਂ ਪੈਣਗੀਆਂ, ਫਿਰ ਰਾਤ ਕਾਹਤੋਂ ਝਾਕਣੀ ਆਪਾਂ, ਤਾਂ ਕਰਕੇ ਉਹੀ ਕਰਦੇ ਆ। ਹਾਂਜੀ ਹਾਂਜੀ ਅਰਸ਼ ਜੀ, ਕੀ ਹਾਲ ਚਾਲ ਆ ਬਾਈ? ਲਾਈਕ ਕਰੀ ਚੱਲੋ ਵੀਰ ਬਣ ਕੇ ਸਾਰੇ ਜਾਣੇ ਨਾ, ਫਿਰ ਸਾਰਿਆਂ ਕੋਲੇ ਪਹੁੰਚ ਜੂਗਾ, ਫਿਰ ਕਰਦੇ ਆ ਗੱਲਾਂ ਬਾਤਾਂ। ਅੱਜ ਕੀ ਤਾਜ਼ਾ ਖਬਰ ਸੁਣਾਏਂਗੇ ਤੁਸੀਂ? ਅੱਜ ਕੀ ਤਾਜ਼ਾ ਖਬਰ ਕਿਹਨੇ ਕਿਹਨੇ ਸੁਣ ਲਈ ਹੈ ਕਿ ਨਹੀਂ? ਚਲ ਮੈਂ ਤਾਂ ਹੱਸੀ ਜਾਂਦਾ, ਹੱਸਣ ਵਾਲੀ ਤਾਂ ਗੱਲ ਨਹੀਂ ਵੈਸੇ, ਕਿਸੇ ਦਾ ਨੁਕਸਾਨ ਹੀ ਹੋਇਆ ਹੈਗਾ। ਕਪਿਲ ਸ਼ਰਮਾ ਵਾਲੀ ਕਿਹਨੇ ਕਿਹਨੇ ਸੁਣ ਲਈ ਹੈ ਗੱਲ, ਦੱਸੋ ਕਾ? ਕਹਿੰਦੇ ਤੀਜੀ ਵਾਰੀ ਗੋਲੀਆਂ ਚਲਾਤੀਆਂ ਸਰੀ 'ਚ ਕਪਿਲ ਸ਼ਰਮਾ ਦੇ ਕੈਫੇ ਤੇ। ਕੀ ਕਰੂ ਬੰਦਾ ਯਾਰ ਹਨਾ, ਫੇਮਸ ਹੋ ਕੇ ਜਾਂ ਚਾਰ ਰੁਪਈਏ ਕਮਾ ਕੇ ਮੁੜ ਕੇ ਇਹ ਦਾਲੇ ਹੋ ਜਾਂਦੇ ਆ, ਕਹਿੰਦੇ ਪਹਿਲਾਂ ਹਿੱਸਾ ਦੇ ਫੇਰ ਗਾਂਹ ਵਾਲੀ ਗੱਲ ਕਰਾਂਗੇ। ਹੋਣਾ ਫੇਮਸ। ਬਾਕੀ ਉਹਨੂੰ ਹੋਰ ਵੀ ਗੱਲ ਦੱਸ ਦਾਂਗਾ, ਕੋਈ ਨਾ ਬੰਦੇ ਜੋੜੋ। ਲਾਈਕ ਕਰੀ ਚੱਲੋ ਸਾਰੇ ਜਣੇ, ਲਾਈਕ ਤੇ ਸ਼ੇਅਰ ਕਰ ਦਿਓ ਲਾਈਵ, ਫਿਰ ਕਰਦੇ ਆਂ ਗੱਲਾਂ ਬਾਤਾਂ ਆਪਾਂ। ਕਿਉਂਕਿ ਨਾ ਮੈਂ ਇੱਥੇ ਹੁਣ ਐਵੇਂ ਕਹਿੰਦਾ, ਦਿਨੇ ਜਿੱਥੇ ਡਿਲੀਵਰੀ ਸੀਗੀ ਹਨਾ ਇਹਦੀ ਮਨੁੱਕਾ, ਉੱਥੇ ਘੰਟ ਉਹਨਾਂ ਨੇ ਲਾਤੀ ਤਿੰਨ ਘੰਟਿਆਂ ਤੋਂ ਉੱਤੇ, ਉੱਥੇ ਮੈਂ ਸੌਂ ਲਿਆ ਸੀਗਾ ਹਨਾ ਘੰਟਾ ਡੇਢ ਘੰਟਾ। ਬਾਕੀ ਰੋਟੀ ਰਾਟੀ ਖਾਣੀ ਹੈਗੀ, ਸੌਂਦੇ ਤਾਂ ਹੈ ਨਹੀਂ। ਮੈਂ ਚੱਲ ਉਹਨੇ ਤੁਹਾਡੇ ਨਾਲ ਹੀ ਗੱਲਾਂ ਮਾਰ ਲਈਏ। ਤੇ ਇੱਕ ਵੀਰ ਬਣ ਕੇ ਆਪਣਾ ਚੈਨਲ ਲਾਜ਼ਮੀ ਸਬਸਕ੍ਰਾਈਬ ਕਰੀ ਚੱਲੋ, ਜਿੰਨੇ ਜਾਣੇ ਜੁੜੀ ਜਾਂਦੇ ਹੋ, ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਇੰਨੇ ਨਾਲ ਫਿਰ ਤੁਹਾਨੂੰ ਮੈਸੇਜ ਆ ਜਾਂਦਾ ਜਿੱਦਾਂ ਹੀ ਵੀਡੀਓ ਆਉਂਦੀ ਆ। ਮੈਂ ਚੈੱਕ ਕਰਨਾ ਗਾ ਕਿਹਨੇ ਉਹ ਕੀਤਾ ਵੀ ਸਬਸਕ੍ਰਾਈਬ ਕੀਤਾ ਕਿ ਨਹੀਂ, ਕਿ ਉਹੀ ਦੇਖ ਕੇ ਮੁੜ ਜਾਂਦੇ ਆ।
ਪਰ ਇੱਕ ਚੀਜ਼ ਆ ਬਾਈ, ਇਹਨਾਂ ਦੇ ਆ ਬੇਕਰੀ ਤੇ ਆ, ਮੈਂ ਇੱਥੇ ਲੋਡ ਚੱਕਣ ਆਇਆ, ਤੁਹਾਨੂੰ ਦਿਖਾਵਾਂ। ਆਹ ਇੱਕ ਵੀ ਟਰੱਕ ਹੈ ਨਹੀਂਗਾ, ਸਾਰੇ ਵਾਰ ਡਰੋਪ ਕੀਤੇ ਵੇ ਆ ਸਾਰਿਆਂ ਨੇ। ਤੇ ਲਾਈਟ ਗ੍ਰੀਨ ਹੈ। ਇਹਨਾਂ ਦਾ ਕੀ ਸੌਖ ਆ, ਇਹ ਨਾ ਡੋਰ ਬੰਦ ਹੀ ਲਵਾਉਂਦੇ ਆ। Thank you, thank you ਬਾਈ, ਕਰਤਾ ਤਾਂ। ਤੇ ਡੋਰ ਬੰਦ ਹੀ ਲਵਾਉਂਦੇ ਆ ਡੌਗ ਤੇ, ਵੀ ਉਹਦੇ ਆਪਣਾ ਟੈਂਪਰੇਚਰ ਨਹੀਂ ਡਾਊਨ ਹੁੰਦਾ। ਹੁਣ ਜਿਵੇਂ ਫਰੀਜ਼ ਫਰੋਜ਼ਨ ਲੋਡ ਹੈਗਾ, ਮੀਟ ਮੂਟ ਹੋਊਗਾ, ਤੇ ਉਹ ਡੋਰ ਬੰਦ ਹੀ ਅੰਦਰ ਹੀ ਖੋਲ੍ਹਦੇ ਆ ਇਹਨਾਂ ਦੇ। ਜਦੋਂ ਲੋਡ ਕਰਨਾ ਇਹਨਾਂ ਨੇ, ਉਦੋਂ ਹੀ ਖੋਲ੍ਹ ਕੇ ਲੋਡ ਕਰ ਦੇਣਾ, ਨਾਲ ਹੀ ਬੰਦ ਕਰ ਦੇਣੇ ਆ। ਤੇ ਇਹਨਾਂ ਦੇ ਨਾਲ ਹੀ ਪਾਰਕਿੰਗ ਹੈਗੀ ਆ। ਇੱਥੋਂ ਜਦੋਂ ਬਾਹਰ ਨਿਕਲੂੰਗਾ ਨਾ, ਆ ਤਾਂ ਇੱਥੇ ਨਾ ਸਿਕਿਉਰਿਟੀ ਵਾਲਾ ਬੈਠਾ ਹੁੰਦਾ, ਇਹ ਆ ਕੇ ਟ੍ਰੇਲਰ ਚੈੱਕ ਕਰਦਾ ਵੀ ਵਾਸ਼ ਹੈਗਾ ਕਿ ਨਹੀਂ। ਹੁਣ ਉਹ ਹੈ ਨਹੀਂ ਸੀ, ਹੁਣ ਆਪ ਅੰਦਰੋਂ ਆਇਆ, ਟ੍ਰੇਲਰ 'ਚ ਚੜ੍ਹ ਕੇ ਦੇਖਿਆ ਤੇ ਵਾਸ਼ ਤੁਹਾਨੂੰ ਪਤਾ ਮੈਂ ਕਰਦਾ ਕਿਹੜੇ ਤਰੀਕੇ ਨਾਲ ਉਹਨਾਂ, ਬਲੋਰ ਮਾਰ ਕੇ ਤੇ ਬਾਅਦ 'ਚ ਆਪਾਂ ਪਾਣੀ ਦੀਆਂ ਦੋ ਢੋਲੀਆਂ ਡੋਲ ਦੇਈਦੀਆਂ ਗੀਆਂ। ਉਹ ਬਾਬੇ ਸੌ ਡਾਲਰ ਲੈ ਜਾਂਦੇ ਆ ਟ੍ਰੇਲਰ ਵਾਸ਼ ਕਰਨ ਦਾ ਯੂ ਐਸ ਏ ਵਾਲੇ, ਕੈਨੇਡੀਅਨ ਸੌ। ਤਾਂ ਕਰਕੇ ਆਪਾਂ ਹੀ ਕਰੀਦਾ। ਤੇ ਉਹ ਆਪਾਂ ਗੱਲ ਕਰਦੇ ਸੀ, ਉਹਦੀ ਗੱਲ ਕਰਦੇ ਬਈ ਮੈਂ ਆਪਣਾ ਕਪਿਲ ਸ਼ਰਮਾ ਦੀ, ਉਹਦੇ ਕੈਫੇ ਤੇ ਨਹੀਂ ਤੀਜੀ ਵਾਰੀ ਗੋਲੀਆਂ ਚਲਾ ਕੇ ਆ ਗਏ। ਤੁਸੀਂ ਇਹ ਹਿਸਾਬ ਲਾ ਲਓ, ਤੀਜੀ ਵਾਰੀ ਗੋਲੀਆਂ ਚਲਾ ਗਏ ਆ ਤੇ ਉਹਨਾਂ ਨੇ ਸਪੈਸ਼ਲ ਉੱਥੇ ਕੈਮਰੇ ਲਾਏ ਵੇ ਆ ਗਏ ਆਪਣਾ ਸੈਟਲਾਈਟ ਤੇ ਲਾ ਕੇ, ਤੇ ਇੱਕ ਸਿਕਿਉਰਿਟੀ ਵਾਲੀ ਗੱਡੀ ਖੜੀ ਹੁੰਦੀ ਆ, ਉਹ ਮੁੰਡਾ live ਵੀ ਹੋਇਆ ਹੋਇਆ ਬੈਠਾ ਹੁੰਦਾ ਟਿਕਟੌਕ ਤੇ। ਹਾਂਜੀ ਹਾਂਜੀ, ਕਰ ਦੋ ਕਰ ਦੋ ਮਾਨ ਜੀ। ਤੇ ਸਿਕਿਉਰਿਟੀ ਵਾਲੇ ਭੱਜ ਗਏ ਹੋਣਗੇ ਗੰਨਾਂ ਦੇਖ ਕੇ। ਉਹ ਨਾ ਤੜਕੇ ਹਿੰਦੀ ਜਸਵਾਲ ਨਹੀਂ ਆ ਜਿਹੜਾ, ਉਹ live ਹੋਇਆ ਹੋਇਆ ਸੀਗਾ ਉੱਥੇ ਉਹਦੇ ਕਪਿਲ ਸ਼ਰਮਾ ਦੇ ਸ਼ੋ ਕੈਫੇ ਮੂਹਰੇ। ਉਹ ਸਿਕਿਉਰਿਟੀ ਵਾਲੇ ਨੂੰ ਸੱਦੀ ਜਾਵੇ ਵੀ ਆ ਜਾ, ਤੇਰੇ ਨਾਲ ਗੱਲ ਕਰਨੀ ਆ, ਉਹ ਆਇਆ ਹੀ ਨਹੀਂਗਾ। ਮੈਂ ਕਿਹਾ ਅਗਲਾ ਕਹਿੰਦਾ ਉਹ ਬਾਈ ਸਿਕਿਉਰਿਟੀ ਕਰਨੀ ਆ, ਪੈਸੇ ਲੈਣੇ, ਮਰਨਾ ਥੋੜ੍ਹਾ ਗਾ, ਕਿਉਂਕਿ ਬਈ ਅਗਲੇ ਨੇ ਥੋੜ੍ਹਾ ਦੇਖਣਾ। ਤੀਜੀ ਵਾਰੀ ਕੈਫੇ ਭੰਨ ਗਿਆ ਉਹਦਾ ਗੋਲੀਆਂ ਚਲਾ ਕੇ। ਕੀ ਕਰੋਗੇ ਤੁਸੀਂ ਇੱਥੇ ਫੇਮਸ ਹੋ ਕੇ ਜਾਂ ਚਾਰ ਰੁਪਈਏ ਕਮਾ ਕੇ? ਤੇ ਜੇ ਮੈਂ ਇਹ ਗੱਲਾਂ ਕਰਦਾ ਤੇ ਮੈਨੂੰ ਇੱਕ ਬਾਈ ਹੈਗਾ, ਕੋਈ ਹੋਰ ਤਾਂ ਨਹੀਂ ਕੋਈ ਕਹਿੰਦਾ, ਤੇ ਉਹ YouTube ਤੇ ਮੈਨੂੰ ਕਮੈਂਟ ਕਰ ਦੂਗਾ ਤੂੰ ਨੈਗੇਟਿਵਿਟੀ ਫੈਲਾਉਣਾ। ਇਹ 'ਚ ਮੈਨੂੰ ਦੱਸਿਆ ਯਾਰ, ਕੋਈ ਨੈਗੇਟਿਵਿਟੀ ਵਾਲੀ ਗੱਲ ਹੈਗੀ ਆ? ਜੇ ਸੱਚਾਈ ਦਿਖਾਉਣੀ ਜਾਂ ਕਿਸੇ ਨੂੰ ਸੱਚ ਦੱਸਣਾ, ਜੇ ਜਾਂ ਤਾਂ ਬਾਈ ਤੂੰ ਇਹ ਚਾਹਣਾ ਵੀ ਜਿਹੜਾ ਝੂਠ ਆ ਜਾਂ ਕੋਈ ਗਲਤ ਚੀਜ਼ ਆ ਉਹਨੂੰ ਮੈਂ ਸਹੀ ਕਹਿ ਕੇ ਪੇਸ਼ ਕਰਾਂ, ਉਹ ਤਾਂ ਨਹੀਂ ਆਪਾਂ ਕਰਦੇ ਹਨਾ। ਕੁਛ ਹੋ ਜੇ ਭਲਾ, ਉਹ ਆਪਣੀ ਆਦਤ ਹੈ ਨਹੀਂ। ਓਕੇ ਓਕੇ, ਬਾਹਲੇ ਕਾਂਡ ਹੋਈ ਜਾਂਦੇ ਆ ਕਿ ਇਹ ਹੋ ਗਿਆ ਹਨਾ ਰਾਜਨ ਆਪਣਾ ਕਪਿਲ ਸ਼ਰਮਾ ਵਾਲਾ ਹੋ ਗਿਆ, ਤੇ ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਐਡਮਿੰਟਨ ਵਾਲੀ ਸੁਣੀ ਹੈ ਖਬਰ ਕਿਸੇ ਨੇ? ਐਡਮਿੰਟਨ ਆਪਣੇ ਤਿੰਨ ਭਰਾ ਪੰਜਾਬੀ ਡੋਡੇ ਬੀਜੀ ਬੈਠੇ ਸੀ ਬਾਬੇ ਖਣੀ, ਕਿੰਨੇ ਹਜ਼ਾਰ ਬੂਟਾ ਫੜਿਆ ਪੁਲਿਸ ਨੇ। ਤੇ ਥੋੜ੍ਹੇ ਦਿਨਾਂ ਦੀ ਗੱਲ ਹੀ ਸੀ, ਮੈਂ ਕਿਹਾ ਸਾਈਆਂ ਲਾਈ ਬੈਠੇ ਹੋਣਗੇ ਹਨਾ ਇੱਕ ਦੂਜੇ ਨਾਲ, ਕੋਈ ਨਾ ਲੈ ਜੀ ਥੋੜ੍ਹੇ ਜਿਹੇ ਲੈ। ਉਹ ਕਹਿੰਦਾ ਉਹ ਬਾਈ ਮੈਨੂੰ ਵਾਹਵਾ, ਕਹਿੰਦਾ ਉਹਨੂੰ ਕਹਿੰਦਾ ਨਹੀਂ ਥੋੜ੍ਹੇ ਲੈ ਜੀ ਤੂੰ। ਤੇ ਪੁਲਿਸ ਨੇ ਚੱਕ ਲਏ, ਤਿੰਨ ਆ ਗਏ, ਇੱਕ ਤਾਂ ਗੁਰਪ੍ਰੀਤ ਆ ਕੋਈ ਤੀਹ ਸਾਲਾਂ ਦਾ, ਇੱਕ ਕੋਈ ਧਨੂਏ ਦੇ ਨਾਂ ਦਾ ਹੈਗਾ। ਤੇ ਬਾਬੇ ਉਹਦਾ ਡੋਡੇ ਹੀ ਖਾਸੇ ਬੀਜੀ ਬੈਠੇ ਸੀਗੇ ਉੱਥੇ।
ਮਾੜਾ ਸ਼ੇਅਰ ਕਰੀ ਚੱਲੋ ਤੇ ਇੱਕ ਨਾਲ ਦੀ ਨਾਲ ਨਾ ਜਿਹੜੇ ਭਰਾਵਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਲਾਜ਼ਮੀ ਕਰ ਲਓ ਚੈਨਲ ਆਪਣਾ, ਤੇ ਨਾਲ ਦੀ ਨਾਲ ਬੈਲ ਆਈਕਨ ਨੱਪ ਦਿਆ ਕਰੋ। ਵਧੀਆ ਵਧੀਆ ਮਾਨ ਬਾਈ, ਵਧੀਆ, ਚੜ੍ਹਦੀ ਕਲਾ। ਫਿਰ ਤੁਹਾਨੂੰ ਜੋ ਸੌ ਜਾਣਾ ਹੋ ਗਿਆ ਗੱਲ ਦੱਸਦਾ ਇੱਕ ਹੋਰ, ਉਹ ਤੁਸੀਂ ਸੁਣੀ ਨਹੀਂ ਹੋਣੀ ਮੇਰੇ ਹਿਸਾਬ ਨਾਲ, ਮੇਰੇ ਪਿੰਡ ਦੀ ਗੱਲ ਹੀ ਆ ਇੱਥੋਂ ਦੀ, ਵੀ ਮੇਰੇ ਪਿੰਡ ਦੇ ਬੰਦਿਆਂ ਦੀ, ਕਿ ਸੁਣੀ ਆ ਕਿਸੇ ਨੇ? ਰਾਜਨ ਜਵੈਲਰ ਦੀ ਗੱਲ ਸੁਣੀ ਆ ਕਿਸੇ ਨੇ ਤਾਂ ਦੱਸਿਓ। ਵਧੀਆ ਵਧੀਆ ਜੀ, ਚੜ੍ਹਦੀ ਕਲਾ ਬਾਈ ਜੀ। ਮਾੜਾ ਜਿਹਾ ਨਾਲ ਦੀ ਨਾਲ ਨਾ ਚੈਨਲ ਸਬਸਕ੍ਰਾਈਬ ਕਰੀ ਚੱਲੋ ਵੀਰ ਬਣ ਕੇ, ਤੇ ਸ਼ੇਅਰ ਤੇ ਲਾਈਕ ਕਰੀ ਚੱਲੋ ਵੀਡੀਓ ਨੂੰ। ਹੁਣ ਉਹਦੀ ਮੈਂ ਗੱਲ ਦੱਸਦਾ ਇਹ ਆਪਣਾ ਕਪਲ ਦੀ, ਉਹਨਾਂ ਨੇ ਨਾ ਬਾਹਰ ਸਪੈਸ਼ਲ ਆਪਣਾ ਸੈਟਲਾਈਟ ਉਹਦੇ ਵਾਲੇ ਆ ਕੀ ਚੱਲਦੇ ਹੁੰਦੇ ਆ ਯਾਰ, ਸੋਲਰ ਵਾਲੇ ਕੈਮਰੇ ਵੀ ਲਾਏ ਹੋਏ ਸੀ ਨਾ, ਉਹ ਬੰਦੇ ਡਰੇ ਨਹੀਂ ਬਾਈ ਸਿੱਧੀਆਂ। ਨਾਲੇ ਇੱਕ ਚੀਜ਼ ਹੋਰ ਆ, ਉਹ ਗੋਲੀਆਂ ਚਲਾ ਕੇ ਵੀਡੀਓ ਬਣਾਉਂਦੇ ਆ, ਫੇਰ ਜ਼ਿੰਮੇਵਾਰੀ ਵੀ ਲੈਂਦੇ ਆਗੇ। ਕੀ ਹੁਣ ਮੈਂ ਤੈਨੂੰ ਕੀ ਕਹਾਂ ਹੈਂ ਜੀ ਜੀ ਤੇ ਹੋਰ ਲਿਆ ਇਹਦਾ ਕੀ ਆ, ਤੇ ਐਡਮਿੰਟਨ ਵਾਲਿਆਂ ਨਾਲ ਕਰ ਲਾ ਗੱਲ, ਉਹਨਾਂ ਕੋਲੇ ਵਾਧੂ ਆ ਗਏ। ਐਂ ਜੀ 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 ਕੀ ਆ ਜੀ ਐਸ, ਐਡਮਿੰਟਨ ਵਾਲਿਆਂ ਨਾਲ ਕੰਟੈਕਟ ਕਰ ਲਾ, ਉਹਨਾਂ ਕੋਲੇ ਬਹੁਤ ਹੈਗੇ, ਹਜ਼ਾਰਾਂ 'ਚ ਹੀ ਪੰਜ ਲੱਖ ਡਾਲਰ ਕੀਮਤ ਦੇ ਸੀਗੇ ਉਹ ਜਿਹੜੇ ਫੜੇ ਗਏ ਆ। ਮੈਂ ਅੱਗੇ ਦੱਸੀ ਜਾਂਦਾ, ਅਗਲਿਆਂ ਨੇ ਸਾਈਆਂ ਵਧਾਈਆਂ ਲਾਈਆਂ ਹੋਈਆਂ ਹੋਣਗੀਆਂ ਵੀ ਕੋਈ ਨਹੀਂ ਤਿਆਰ ਹੋਣ ਵਾਲੇ ਆ। ਯਾਰ ਦੋਸਤ ਵੀ ਕਹਿੰਦੇ ਹੋਣਗੇ ਬਾਈ ਇੰਨੇ ਕੁ ਸਾਨੂੰ ਦੇ ਦੀ, ਇੰਨੇ ਕੁ ਸਾਨੂੰ। ਉਹ ਵਿਚਾਰੇ ਵੰਡੀਆਂ ਪਾਉਂਦੇ, ਦਸ ਕੁ ਦਿਨਾਂ ਦੀ ਕੱਚ ਮਾਰ ਗਈ। ਕਹਿੰਦੇ ਜੇ ਦਸ ਕੁ ਦਿਨ ਲੇਟ ਹੋ ਜਾਂਦੇ ਨਾ ਪੁਲਿਸ, ਤੇ ਉਹਨਾਂ ਨੇ ਡੱਬਿਆਂ 'ਚ ਪਾ ਦੇਣੇ ਸੀ ਬਾਈ ਰਗੜ ਰਗੜ ਕੇ। ਕੇਸ ਬਹੁਤ ਤਗੜਾ ਬਣਦਾ ਇੱਥੇ, ਬੰਦੇ ਲੈ ਤਾਂ ਲੈਂਦੇ ਆ ਪੰਗਾ। ਜੇ ਨਾ ਇੱਥੇ ਕੀ ਆ, ਇੱਥੇ ਘਰਾਂ 'ਚ ਲਾਉਂਦੇ ਆ, ਜਿਵੇਂ ਗੋਰੇ ਬਹੁਤ ਲਾਉਂਦੇ ਆਗੇ ਹਨਾ, ਜੋ ਮੈਂ ਆਇਆ ਬਹੁਤ ਦੇਖਦੇ ਹੁੰਦੇ ਸੀ। ਉਹਨਾਂ ਦਾ ਕੀ ਹੁੰਦਾ, ਉਹ ਪੁਲਿਸ ਕੁਛ ਨਹੀਂ ਕਹਿੰਦੀ, ਤੁਸੀਂ ਫੁੱਲਾਂ ਦੇ ਤੌਰ ਤੇ ਲਾ ਸਕਦੇ ਹੋ। ਹਾਂ, ਜੇ ਉਹ ਤੇ ਚੀਰਾ ਲੱਗਿਆ ਹੋਇਆ ਵੀ ਕੱਟ ਲੱਗਿਆ ਹੋਇਆ, ਫੇਰ ਤੁਸੀਂ ਅੰਦਰੋਂ। ਬਸ ਕੱਟ ਨਹੀਂ ਲੱਗਿਆ ਹੋਣਾ ਚਾਹੀਦਾ। ਤੁਸੀਂ ਊਂ ਬੀਜੇ ਪਿਆ ਤੁਹਾਡੇ ਹਨਾ ਘਰਾਂ ਮੂਹਰੇ ਜਾਂ ਹੋਰ, ਹੁਣ ਆਪਣੇ ਵੀ ਬੀਜੇ ਵੀ ਆ ਇੱਥੇ, ਮੈਂ ਬੀਜੇ ਸੀਗੇ। ਹੈਲੋ ਜੀ ਹੈਲੋ। ਤੇ ਕੁਛ ਨਹੀਂ ਕੋਈ ਕਹਿੰਦਾ, ਬਸ ਕੱਟ ਨਹੀਂ ਲੱਗਿਆ ਹੋਣਾ ਚਾਹੀਦਾ ਉਹਨੂੰ। ਜਿਹੜਾ ਕੱਟ ਲਾ ਲੈਂਦਾ ਤੇ ਕੋਈ ਦੱਸ ਦੇ। ਹੁਣ ਜਿਵੇਂ ਐਡਮਿੰਟਨ ਵਾਲੇ ਫੜੇ ਗਏ ਆ ਜਿਹੜੇ, ਉਹ ਬਈ ਕਿਸੇ ਨੇ ਚੁਗਲੀ ਕੀਤੀ ਆ। ਨਹੀਂ ਹੁਣ ਕਿਸੇ ਦੇ ਐਡੇ ਐਡੇ ਇੱਥੇ ਫਾਰਮ ਆ, ਇਹ ਕਿਹੜਾ ਇੰਡੀਆ ਗਾ ਵੀ ਨਾਲ ਦੀ ਪਹੀ ਲੰਘ ਗਈ। ਇੱਥੇ ਤਾਂ ਹਜ਼ਾਰਾਂ ਹਜ਼ਾਰਾਂ ਏਕੜ ਇਕੱਠੀ ਆ ਹਨਾ, ਮੰਨ ਲਾ ਸੌ ਸੌ ਏਕੜ। ਇਹ ਤਾਂ ਹੈ ਨਹੀਂ ਪੁਲਿਸ ਵਾਲੇ ਗੇੜੇ ਮਾਰਦੇ ਫਿਰਦੇ, ਉਹ ਤਾਂ ਕਿਸੇ ਨੇ ਦੱਸਿਆ ਹੀ ਹੋਊਗਾ ਉਹਨੂੰ। ਬਾਅਦ ਚੁਗਲੀਆਂ ਨੂੰ ਤਾਂ ਇੱਥੇ ਲੋਕ ਮਾਹਰ ਆ ਗਏ ਕਿਸੇ ਨੂੰ ਫਸਾਉਣ ਵਾਸਤੇ। ਉਹ ਬਾਈ ਅਗਲਿਆਂ ਦੀ ਫੱਟੀ ਪੋਚਤੀ, ਅਗਲਿਆਂ ਨੇ ਪਤਾ ਨਹੀਂ ਕਿੰਨੀਆਂ ਕਾਸਾਂ ਲਾਈਆਂ ਹੋਣਗੀਆਂ, ਕਿੰਨਾ ਕੁ ਟਾਈਮ ਕੱਢਣਾ ਹੋਊਗਾ। ਇਹ ਗੱਲਾਂ ਨੇ ਤੇ ਬਾਤਾਂ ਨੇ। ਹੈਲੋ ਜੀ ਹੈਲੋ ਕੁਮਾਰ ਜੀ। ਮਤਲਬ ਮੈਂ ਇੱਥੇ ਬੈਠਾ ਹਾਂ ਨਾ ਸੀਟ ਤੇ, ਤੇ ਉਹ ਲਾਈਟ ਦੀਂਦੀ ਆ ਨਾ ਗ੍ਰੀਨ ਜਾਗਦੀ, ਮਤਲਬ ਉਹਦੇ ਕੰਨੀ ਦੇਖੀ ਜਾਣਾ।
ਕਿਤੇ ਵੀ ਆ ਯਾਰ ਹਨਾ, ਇੱਥੇ ਉਹ ਗੱਲ ਹੋਈ ਵੀ ਆ, ਮੈਂ ਜਿਵੇਂ ਅੱਗੇ ਵੀ ਕਰਕੇ ਹਟਿਆ, ਹੁਣ ਬਾਹਲੇ ਬੰਦੇ ਬਾਅਦ ਚ ਜੁੜੇ ਆ। ਫੇਮਸ ਹੋਣਾ ਜਾਂ ਪੈਸੇ ਕਮਾਉਣੇ ਅੱਜ ਕੱਲ੍ਹ ਉਹ ਵੀ ਅਪਰਾਧ ਹੋ ਗਿਆ ਹੈਗਾ। ਉਹ ਛੱਡਦੇ ਨਹੀਂ, ਉਹਦੀ ਨਾਲ ਦੀ ਨਾਲ ਤੁਸੀਂ ਮਾੜਾ ਜਿਹਾ ਕੋਈ ਆਪਦੀ ਤਰੱਕੀ ਕਰੋ, ਨਾਲ ਦੀ ਨਾਲ ਫੋਨ ਆ ਜਾਂਦਾ ਹੈਗਾ ਵੀ ਆ ਜਾ ਭਾਈ, ਪਹਿਲਾਂ ਸਾਡਾ ਹਿੱਸਾ ਦੇ, ਕਿੱਥੇ ਹੈਗਾ। ਬਾਹਰ ਦਾ ਵਿਊ ਦਿਖਾ ਦਿੰਨੇ ਆ ਵੀਰੇ, ਗੱਲ ਆ ਕੋਈ, ਗੱਲ ਆ ਕੋਈ। ਬਾਹਰ ਮੈਂ ਬੇਕਰੀ ਤੇ ਖੜਾ, ਲੋਡ ਚੱਕਣ ਆਇਆ ਮੈਂ ਇੱਥੇ, ਆਹ ਡੌਗ ਤੇ ਲਾਇਆ ਹੋਇਆ ਹੈਗਾ। ਇਹ ਕਹਿੰਦੇ ਗਿਆਰਾਂ ਵਜੇ ਤੋਂ ਬਾਅਦ ਚ ਲੋਡ ਕਰਨ ਲੱਗਾਂਗੇ। ਉੱਧਰ ਆਫਿਸ ਆ ਇਹਨਾਂ ਦਾ, ਉਹ ਸਿਕਿਉਰਿਟੀ ਵਾਲਾ ਗਾ। ਉਹ ਕਿ ਜਾਣਾ ਤਾਂ ਮੈਂ ਵਾਪਸੀ ਸੀਗਾ ਤੇ ਉਹ ਫਿਰ ਇਹਨਾਂ ਨੇ ਮੈਨੂੰ ਪਤਾ ਟਾਈਮ ਲਾ ਦੇਣਾ, ਇੱਕ ਉੱਕ ਵਜਾ ਦੇਣਾ। ਫਿਰ ਮੈਂ ਕਿਹਾ ਵੀ ਇੱਥੇ ਹੀ ਸਲੀਪ ਪਾ ਦਾਂਗੇ। ਆ ਲਾਈਟ ਗ੍ਰੀਨ ਆ, ਜੋ ਰੈੱਡ ਹੋ ਗਈ ਹੈ ਨਾ, ਉਦੋਂ ਲੋਡ ਕਰਨ ਲੱਗਣਗੇ। ਇਹ 'ਚ ਨਿਗਾਹ ਰੱਖਣੀ ਪੈਣੀ ਹੈਗੀ ਰਾਤ ਨੂੰ। ਪਹਿਲੀ ਗੱਲ ਨਿਗਾਹ ਕਾਹਦੀ, ਮੈਂ ਤਾਂ ਸੌਣਾ ਹੀ, ਆਪੇ ਠਾ ਦੇਣਗੇ ਆ ਕੇ ਜੋ ਲੋਡ ਰੈਡੀ ਹੋ ਗਿਆ, ਨਹੀਂ ਸੁਬਾਹ ਤਾਈਂ ਤਾਂ ਆਪੇ ਤੋਰਨਗੇ। ਬਸ ਨਾਲ ਦੀ ਨਾਲ ਨਾ ਲਾਈਕ ਤੇ ਸ਼ੇਅਰ ਕਰੀ ਚੱਲੋ ਤੇ ਸਬਸਕ੍ਰਾਈਬ ਕਰ ਲਓ ਜਿਹਨੇ ਹਜੇ ਵੀ ਨਹੀਂ ਕੀਤਾ। ਠੰਡ ਹੋ ਗਈ ਆ, ਪਰ ਇੱਕ ਚੀਜ਼ ਆ, ਬਾਹਰ ਠੰਡ ਬਹੁਤ ਹੋ ਗਈ ਆ। ਇਹ ਬਾਹਰ ਦਾ ਵਿਊ ਆ ਤੇ ਇਹ ਆਪਣੇ ਟਰੱਕ ਦਾ ਵਿਊ ਆ। ਉਹ ਪਾਂਡਾ ਜੀ ਮੈਂ ਤਾਂ ਟੰਗ ਤੇ ਨਾਲ ਇਹਨੇ ਮੈਨੂੰ ਇੱਕ ਵਾਰੀ ਡਰਾਤਾ ਸੀਗਾ ਰਾਤ ਨੂੰ ਨਾ, ਮੇਰੀ ਅੱਖ ਖੁੱਲੀ ਆ ਨਾ ਤੇ ਇਹ ਉੱਥੇ ਟੰਗਿਆ ਭਰਾਵਾ। ਤੂੰ ਇਹ ਦੇਖੋ ਹੁਣ ਮੰਨ ਲਓ ਬੈੱਡ ਤੇ ਲੰਮਾ ਬੰਦਾ ਪਿਆ ਤੇ ਸਿੱਧਾ ਹਨੇਰੇ ਚ ਉਹ ਦੇ ਜੇ। ਇਹਨੇ ਮੈਨੂੰ ਬੜਾ ਡਰਾਇਆ ਸੀ ਕਿਰਾਂ। ਕਿਹੜੇ ਸ਼ਹਿਰ? ਬਿਨਾਂ ਬੱਸ ਵਾਲੇ ਬਾਰਾਂ ਸੌ ਨੂੰ ਕੀਤੇ ਪਏ ਆ। ਕਿਹੜੇ ਸ਼ਹਿਰ? ਮੈਨੂੰ ਤਾਂ ਲੱਗਦਾ ਯਾਰ ਮਿਲਣੋਂ ਹੀ ਹਟ ਕੇ ਆ ਗਏ। ਮੇਰੇ ਨਾ ਆਪਣਾ ਯਾਰ ਦੋਸਤ ਹੀ ਆ ਮੁੰਡਾ, ਚੱਲ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਉਹਦਾ ਡੈਡੀ ਆਇਆ ਸੀਗਾ ਨਾ, ਉਦੋਂ ਲਿਆਂਦੇ ਸੀਗੇ, ਹਾਈ ਰੇਟ ਸੀ ਉਦੋਂ, ਪਤਾ ਨਹੀਂ ਉਹ ਪੱਚ ਸੀ ਜਾਂ ਕੀ ਸੀ, ਉਹਦੇ ਡੈਡੀ ਵਾਸਤੇ ਲਿਆਂਦੇ ਸੀਗੇ ਆਹੀ ਜਿਹੜਾ ਤੂੰ ਦੱਸਿਆ। ਹੁਣ ਪਤਾ ਨਹੀਂ ਕੌਣ ਕੌਣ ਦੇਖੀ ਜਾਂਦਾ, ਇਹਨਾਂ ਨੇ ਕਹਿਣਾ ਇੱਥੇ ਰੇਟ ਦੱਸੀ ਜਾਂਦਾ ਗਾ। ਚੱਲ ਕਾਹਨੂੰ, ਬਸ ਸਬਸਕ੍ਰਾਈਬ ਕਰੀ ਚੱਲੋ। ਹੁਣ ਮੈਂ ਨਾ ਆਪਣਾ ਕੀ ਨਾਂ ਲੈਂਦੇ ਹੁੰਦੇ ਆ ਵੀ ਉਹ ਲਾਈਟ ਬੰਦ ਹੋ ਗਈ, ਵੀ ਬੋਲਿਆ ਨਹੀਂ ਸੀਗਾ ਆਪਣੇ ਪਿੰਡ ਦਾ ਕੰਮ ਕਰਕੇ, ਤੇ ਸਾਰਿਆਂ ਨੇ ਪਤਾ ਨਹੀਂ ਹੁਣ ਤੁਸੀਂ ਕਿਹਨੇ ਕਿਹਨੇ ਸੁਣਿਆ ਕਿ ਨਹੀਂ। ਆਪਣੇ ਪਿੰਡੋਂ ਆ ਮੁੰਡੇ, ਬਰਨਾਲੇ ਪਿੰਡ ਦੇ ਹੈਗੇ ਸੁਨਿਆਰੇ, ਇੱਥੇ ਵਿਨੀਪੈਗ ਰਹਿੰਦੇ ਹੈਗੇ, ਤੇ ਉਹਨਾਂ ਦੇ ਆਪਣਾ ਪਰਸੋਂ ਚੌਥੇ ਦੀ ਗੱਲ ਆ, ਤੇ ਨਾਲੇ ਇੱਕ ਮਿਲੀਅਨ ਡਾਲਰ ਦਾ ਗੋਲਡ ਲੈ ਗਿਆ, ਕੈਸ਼ ਸੀਗਾ ਤੇ ਚਾਂਦੀ ਚੁੰਦੀ, ਇੱਕ ਮਿਲੀਅਨ ਡਾਲਰ ਕੈਨੇਡੀਅਨ ਦਾ। ਚਾਰ ਜਾਣੇ ਆ ਬਾਈ, ਉਹਨਾਂ ਦੇ ਘਰੇ ਵੜ ਗਏ ਸਿੱਧੇ, ਘਰੋਂ ਕੰਮ ਕਰਦੇ ਸੀ ਉਹ ਗੋਲਡ ਦਾ। ਕਿੱਦਾਂ ਬਾਈ?
ਮੈਂ ਕਿੱਥੇ ਆ? ਮੈਂ ਤਾਂ ਰਾਈਟ now U S A ਹੈਗਾ, ਮਿਸ਼ੀਗਨ ਚ ਆ, ਰਹਿਣਾ ਕੈਨੇਡਾ। ਓਕੇ ਓਕੇ, ਚੱਲਣ ਦੇ। ਤੇ ਉਹਨਾਂ ਦੇ ਨਾ ਘਰੋਂ ਕੰਮ ਕਰਦਾ ਉਹ ਮੁੰਡਾ ਗੋਲਡ ਦਾ, ਤੇ ਤਿੰਨ ਤੋਂ ਚਾਰ, ਚਾਰ ਕੇ ਪੰਜ ਜਣੇ ਆ ਕੇ ਵੜੇ ਆ ਬਈ ਘਰੇ। ਉਹਦੀ ਮੰਮੀ ਬੈਠੀ ਸੀ ਸੋਫੇ ਤੇ, ਤੇ ਉਹਦੇ ਘਰ ਦੀ ਜਵਾਕ ਹਨਾ, ਤੇ ਉਹਨਾਂ ਨੇ ਰੌਲਾ ਪਾਇਆ, ਚਲੋ ਤਾਂ ਭੱਜ ਕੇ ਅੰਦਰ ਵੜ ਗਈਆਂ ਵਿਚਾਰੀਆਂ। ਉਹਦਾ ਡੈਡੀ ਵੀ ਇੱਥੇ ਆ, ਉਹ ਵੀ ਗੋਲਡ ਦਾ ਕੰਮ, ਕਿਉਂਕਿ ਸੁਨਿਆਰੇ ਆ ਸ਼ੁਰੂ ਤੋਂ ਹੀ ਆਪਣੇ ਪਿੰਡ ਦੇ। ਤੇ ਓਕੇ ਓਕੇ, ਰੇਟ ਦਾ ਪਤਾ ਲੱਗ ਜੀ, ਕੋਈ ਚੱਕਰ ਨਹੀਂ। ਤੇ ਉਹਨਾਂ ਦੇ ਉਹ ਘਰੇ ਵੜ ਗਏ ਬਾਈ, ਤੇ ਇੱਕ ਆਹ ਉਹਨਾਂ ਨੇ ਨਾਲੇ ਤਾਂ ਸੱਤ ਗੋਲੀਆਂ ਮਾਰ ਗਿਆ ਹਨਾ ਉਹਨਾਂ ਦੇ ਲੱਤਾਂ 'ਚ ਆ, ਤੇ ਆਪਣਾ ਵੀ ਲੱਕ ਤੋਂ ਥੱਲੇ ਥੱਲੇ ਆ। ਤੇ ਜਿਹੜਾ ਮੁੰਡਾ ਗਾ ਉਹਨਾਂ ਦਾ ਰਾਜਨ, ਚਾਰ ਵੱਜੀਆਂ ਉਹਦੇ ਉਹਦੇ ਪੱਟ 'ਚ ਜਿਹੜੀ ਵੱਜੀ ਆ, ਕਹਿੰਦੇ ਵੀ ਉਹ ਸੂਤ ਭਰਦਾ ਹੀ ਸੰਨ ਰਹਿ ਗਿਆ, ਨਹੀਂ ਡੈੱਡ ਹੋ ਜਾਣਾ ਸੀ। ਕੀ ਕਰੋਗੇ ਤੁਸੀਂ ਹਨਾ? ਤੇ ਉਹਨੇ ਵਧੀਆ ਕੰਮ ਚਲਾ। ਕਾਲ ਆ ਗਈ ਸੀ ਵਿੱਚ, ਮਤਲਬ live ਵੀ ਕੱਟਿਆ ਗਿਆ। ਆਵਾਜ਼ ਆਉਂਦੀ ਹੈ ਤਾਂ ਦੱਸਿਓ ਮਾੜਾ ਜਿਹਾ, ਮੈਸੇਜ ਕਰਿਓ ਜੇ ਆਵਾਜ਼ ਆਉਂਦੀ ਹੈ ਤਾਂ ਮੇਰੀ। ਹਾਂਜੀ ਹਾਂਜੀ ਬਾਈ, ਧੰਨਵਾਦ। ਓਕੇ ਓਕੇ। ਤੇ ਉਹਨਾਂ ਦੇ ਘਰੇ ਵੜ ਗਏ ਬਾਈ ਹਨਾ ਆ ਕੇ, ਤੇ ਹੁਣ ਮੰਨ ਲਓ ਭਾ ਉਹਨਾਂ ਉਹਦੀ ਮੰਮੀ ਦਾ ਜਨਮ ਦਿਨ ਸੀ, ਉਹ ਸਹਿ ਸੁਭਾਅ ਬੈਠੇ ਸੀਗੇ, ਚਾਰ ਤੋਂ ਪੰਜ ਜਣੇ ਗਲੀ 'ਚ ਗੱਡੀ ਲਾਈ ਅੰਦਰ ਵੜ ਗਏ ਜਦੋਂ ਹਨਾ, ਤੇ ਬਾਈ ਸਾਰਾ ਕੁਝ ਹੀ ਲੈ ਗਏ ਉਹਨਾਂ ਦਾ, ਗੋਲਡ ਗਾਲਡ ਇੱਕ ਮਿਲੀਅਨ ਡਾਲਰ ਪਲੱਸ ਦਾ ਉਹ ਲੈ ਗਏ ਲੈ ਗਏ ਜਿਹੜਾ। ਤੇ ਜਿਹੜੇ ਉਹ ਫੈਰ ਮਾਰ ਕੇ ਗਏ ਆ ਹਨਾ ਵੀ ਸਾਡੇ ਮਗਰ ਨਾ ਆਉਣ ਹੋਰ, ਦੋਨਾਂ ਪਿਓ ਪੁੱਤਾਂ ਦੇ ਹੀ ਮਾਰ ਗਿਆ, ਹਸਪੀਟਲ 'ਚ ਆ। ਮੈਂ ਪਹਿਲਾਂ ਤਾਂ ਨਹੀਂ ਗੱਲ ਕੀਤੀ, ਇੱਕ ਤਾਂ ਪਿੰਡ ਦੇ ਆ ਹਨਾ, ਇੱਕ ਚੰਗਾ ਨਹੀਂ ਲੱਗਦਾ ਆਪਾਂ ਐ। ਤੇ ਮੇਰੇ ਕੋਲ ਵੀਡੀਓ ਵੀ ਪਈ ਆ ਮੰਨ ਲਾ ਕੈ ਡੈ- ਉਹਨਾਂ ਦੇ ਕੈਮਰਿਆਂ ਦੀ, ਹੁਣ ਸੀ ਬੀ ਸੀ ਨਿਊਜ਼ ਨੇ ਕਵਰ ਕੀਤਾ ਉਹ, ਤੇ ਉਹ ਮੈਂ ਤਾਂ ਕਰਕੇ ਬਣਾਈ ਆ ਉੱਤੇ, ਅੱਜ ਵੀਡੀਓ ਵੀ ਪਾਉਂਗਾ ਕੱਲ੍ਹ ਨੂੰ, ਤੇ ਆ ਹੁਣ ਜਾਂ live 'ਚ ਵੀ ਮੈਂ ਤਾਂ ਗੱਲ ਕੀਤੀ ਆ। ਤੁਸੀਂ ਹਿਸਾਬ ਲਾ ਲਓ ਯਾਰ, ਕੀ ਕਰੂ ਬੰਦਾ ਇੱਥੇ ਤਰੱਕੀਆਂ ਕਰਕੇ? ਇੱਥੇ ਸਾਡੇ ਕਿੰਨੀਆਂ ਕਿ ਕਿੰਨੀਆਂ ਹੀ ਕੰਪਨੀਆਂ ਜਿਨ੍ਹਾਂ ਦਾ ਮਾੜਾ ਜਿਹਾ ਕੰਮ ਚੱਲਿਆ ਤੇ ਨਾਲ ਹੀ ਉਹਨਾਂ ਨੂੰ ਕਾਲ ਆ ਜਾਂਦੀ ਆ। ਇਹਨੂੰ ਰਾਜਨ ਨੂੰ ਪਹਿਲਾਂ ਮੈਸੇਜ ਆਇਆ ਸੀਗਾ ਵੀ ਅਸੀਂ ਰੋਬਰੀ ਕਰਾਂਗੇ, ਇਹਨੇ ਉਹ ਚੀਜ਼ ਇਗਨੋਰ ਕਰਤੀ ਆ। ਉਹ ਸੀ ਬੀ ਸੀ ਵਾਲੇ ਨਿਊਜ਼ ਵਾਲਿਆਂ ਨੂੰ ਦਿਖਾਈ ਵੀ ਜਾਂਦਾ, ਇਹਨੇ ਕਿਹਾ ਕੋਈ ਊਂ ਹੀ ਕਰੀ ਜਾਂਦਾ ਵੀ ਕਿਹਨੇ ਆਉਣਾ, ਤੇ ਸਾਰਾ ਕੁਝ ਹੀ ਲੈ ਗਏ। ਹੁਣ ਤੁਸੀਂ ਦੇਖੋ ਇਹਨੇ ਦੀਵਾਲੀ ਤੇ ਨਹੀਂ ਆਪਦਾ ਕਿੰਨਾ ਬਿਜ਼ਨਸ ਕਰਨਾ ਸੀ, ਕਿੰਨਾ ਕੁਝ ਵੇਚਣਾ ਕਰਨਾ ਸੀ ਵਿਚਾਰੇ ਨੇ ਹਨਾ, ਸਭ ਕੁਝ ਹੀ ਲੈ ਲੂਗੇ। ਅੱਛਾ, ਡੀ I ਜੀ ਕੋਲੋਂ ਨਿਕਲਿਆ। ਓਕੇ ਓਕੇ, ਮੈਨੂੰ ਨਹੀਂ ਪਤਾ ਸੀਗਾ। ਐਜਾਂ ਦਾ ਇਕੱਠਾ ਕੀਤਾ ਵਿਆ ਹੋਊਗਾ ਐਜਾਂ ਨਾਲ ਰਲ ਕੇ। ਚੱਲ ਆਪਾਂ ਤਾਂ ਇਹ ਕਹਿੰਦੇ ਆ, ਚੱਲ ਗੋਲਡ ਗਿਆ ਗਾ, ਇੰਸ਼ੋਰੈਂਸਾਂ ਹੁੰਦੀਆਂ ਜਾਂ ਨਹੀਂ ਵੀ ਨੁਕਸਾਨ ਹੋ ਗਿਆ, ਚੱਲ ਜਾਨ ਬਚ ਗਈ ਆ ਦੋਨਾਂ ਪਿਓ ਪੁੱਤਾਂ ਦੀ। ਜੇ ਕਿਤੇ ਗੋਲੀ ਤਾਂ ਠਾਂ ਮਾਰ ਜਾਂਦੇ ਜਾ ਜਾਂਦੀ ਹੋ ਜਾਣੀ ਸੀ ਯਾਰ। ਮੇਰੀ ਉਮਰ ਦਾ ਹੈਗਾ ਮੁੰਡਾ ਤਾਂ ਉਹ ਰਾਜਨ, ਆਪਣੇ ਪਿੰਡ ਦੇ ਹੀ ਆ, ਨਥਾਣੇ ਦੇ ਹੀ ਹੈਗੇ, ਰਹਿੰਦੇ ਬਰਨਾਲੇ ਆ ਸ਼ੁਰੂ ਤੋਂ। ਤੇ ਕੀ ਕਰੋਗੇ ਤੁਸੀਂ ਇੱਥੇ ਕੰਮਕਾਰ ਕਰਕੇ ਹਨਾ, ਦਫਾ ਹੀ ਪੱਟ ਦਿੰਦੇ ਆ ਸਾਰੇ ਕਾਏ ਦੀ ਬਿੰਦ 'ਚ। ਇੱਕ ਵੀਰ ਬਣ ਕੇ ਨਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੀ ਚੱਲੋ ਸਾਰੇ ਜਾਣੇ, ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ। ਵੀਡੀਓ ਤੁਹਾਨੂੰ ਪਤਾ ਆਪਾਂ ਡੇਲੀ ਪਾਉਣੇ ਆ।
ਪ੍ਰੀਤ, ਮੈਂ ਫਿਰਦਾ ਮਿਸ਼ੀਗਨ ਬਾਈ, ਵਧੀਆ ਠੀਕ ਠਾਕ ਆ, ਚੜ੍ਹਦੀ ਕਲਾ, ਕਿਰਪਾ ਪ੍ਰਮਾਤਮਾ ਦੀ। ਇੱਥੇ ਬੇਕਰੀ ਤੇ ਸੀਗਾ, ਲੋਡ ਚੱਕਣ ਆਇਆ ਸੀਗਾ ਅੱਜ ਸੁਬਾਹ। ਪਹਿਲਾਂ ਇਲੀਨੋਇ ਡਿਲੀਵਰੀ ਕਰਕੇ ਆਇਆਗਾ। ਮਨਕਾ ਕੀ ਸੀਗਾ, ਮਨੋਕਾ ਇਲੀਨੋਇਸ। Thank you ਵੀਰੇ, thank you. Hello ਜੀ, ਹੈਲੋ। ਆ ਇਹ ਗੱਲਾਂ ਬਾਤਾਂ ਨੇ। ਹੁਣ ਮੰਨ ਲਓ ਮੈਂ ਜਾਂ ਆਹ ਗੋਲਡ ਵਾਲੀ ਚੋਰੀ ਦੱਸੀ ਆ, ਜਾਂ ਰਾਜਨ ਵਾਲੀ ਗੱਲ ਦੱਸੀ ਆ, ਜਾਂ ਡੋਡਿਆਂ ਵਾਲੀ ਗੱਲ ਦੱਸੀ ਆ, ਮੈਂ ਕੋਲੋਂ ਤਾਂ ਨਹੀਂ ਨਾ ਬਣਾਈ, ਉਹੀ ਦੱਸਿਆ ਜੋ ਹੋ ਰਿਹਾ। ਹੁਣ ਇੱਕ ਭਰਾ ਪਤਾ ਨਹੀਂ ਉਹ ਵੀ ਦੇਖੀ ਜਾਂਦਾ ਕਿ ਨਹੀਂ, ਉਹ ਮੈਨੂੰ ਆ ਕੇ ਕਹੂ ਤੂੰ ਨੈਗੇਟਿਵ ਗੱਲਾਂ ਕਰਦਾ। ਇਹ 'ਚ ਮੈਨੂੰ ਦੱਸ ਦਿਓ ਕੋਈ ਨੈਗੇਟਿਵ ਗੱਲ ਹੈਗੀ ਆ? ਜੋ ਹੈਗਾ ਉਹੀ ਆ। ਵਧੀਆ ਜੀ, ਵਧੀਆ ਵਧੀਆ। ਹੁਣ ਇਹਦੇ 'ਚ ਗਲਤ ਕਿ ਮੈਨੂੰ ਇਹ ਨਹੀਂ ਸਮਝ ਆਉਂਦੀ। ਉਹ ਇੱਕ ਹੀ ਭਰਾ ਹੈਗਾ, ਉਹਨੂੰ ਪਤਾ ਨਹੀਂ ਕੀ ਚੁੱਲ ਆ ਮੇਰੇ ਨਾਲ, ਹਨਾ, ਗਾਲਾਂ ਵੀ ਕੱਢ ਜਾਂਦੇ ਆ ਭਰਾਵਾ। ਟਿਕ ਇਹ ਤੇ YouTube ਤੇ ਨਹੀਂ, ਟਿਕਟੋਕ ਤੇ ਤੱਕ। ਮੈਂ ਤਾਂ ਕਰਕੇ ਪਾਉਂਦਾ ਹੀ ਨਹੀਂ, ਮੈਂ ਛੱਡ ਖੜਾ ਯਾਰ। ਤੇ ਤੁਹਾਨੂੰ ਪਤਾ ਜੇ ਮੈਂ ਬੋਲਣ ਤੇ ਲੱਗ ਜਾਣਾ, ਫਿਰ ਆਪਾਂ ਮੰਜੀ ਠੋਕ ਕੇ ਰੱਖ ਦਈਦੀ ਆ। Good morning, good and morning. ਅੱਛਾ, ਉਹਦਾ ਬੰਦੇ ਦਾ ਮੈਨੂੰ ਯਾਰ ਚੇਤਾ ਨਹੀਂ, ਵੀਡੀਓ 'ਚ ਹੀ ਆ ਕੀ ਨਾਂ ਗਾ, ਮੈਨੂੰ ਚੇਤਾ ਨਹੀਂ ਗਾ। ਮੈਂ ਇਹ ਜੇ ਚੇਤੇ ਨਹੀਂ ਰੱਖੀਦੇ ਹੁੰਦੇ, ਇਗਨੋਰ ਕਰੋ, ਇਗਨੋਰ। ਮੈਂ ਨਾਲ ਦੀ ਨਾਲ ਸਾਰਿਆਂ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਚੱਲੋ। ਤੇ ਹੁਣ ਉਹਨਾਂ ਨੂੰ ਹਜੇ ਹਸਪੀਟਲ ਚੋਂ ਛੁੱਟੀ ਮਿਲੀ ਨਹੀਂ ਦੋਨਾਂ ਪਿਓ ਪੁੱਤਾਂ ਨੂੰ, ਉੱਥੇ ਹੀ ਆ ਵਿਚਾਰੇ। ਓਕੇ ਓਕੇ, ਅੱਛਾ ਉਹ ਗਿਆ- ਉਹ ਗ- ਜਾਲੀ ਥਾਣੀ ਮਿਲੇ ਸੀ, ਜਾਲੀ ਥਾਣੀ ਜਿਹੜਾ ਦੂਜੇ ਯਾਰਡ 'ਚ। ਤੇ ਮੈਂ ਵੀਡੀਓ 'ਚ ਵੀ ਕਿਹਾ, ਮੈਂ ਕਮੈਂਟ ਕਰੀ, ਮੈਂ ਤੇਰਾ ਨਾਮ ਪੁੱਛਣਾ ਭੁੱਲ ਗਿਆ ਸੀਗਾ, ਪਵਨਦੀਪ ਮਾਨ। ਓਕੇ ਓਕੇ, ਆ ਮੈਂ ਵੀਡੀਓ ਵੀ ਪਾਈ ਆ, ਉਹਦੇ 'ਚ ਤੇਰਾ ਦੱਸਿਆ ਹੈਗਾ, ਮੈਂ ਕਿਹਾ ਬਾਈ ਮਿਲਿਆ ਸੀਗਾ। ਉਹ ਮੈਂ ਉਦੋਂ ਤੁਹਾਡਾ ਸੱਚੀ ਮੈਂ ਨਾ ਉਦੋਂ ਥੋੜਾ ਧਿਆਨ, ਮੈਂ ਲੇਟ ਸੀਗਾ ਨਾ, ਤੇ ਮੇਰਾ ਧਿਆਨ ਉਧਰ ਸੀ, ਮੈਂ ਪੁੱਛਣਾ ਭੁੱਲ ਗਿਆ ਵੀ ਤੁਹਾਡਾ ਨਾਂ ਕੀ ਆ ਬਾਈ, ਸੌਰੀ ਉਹਦੇ ਵਾਸਤੇ। ਪਵਨਦੀਪ ਸਿੰਘ ਮਾਨ ਆਗਾ, ਬਲਵਿੰਦਰ ਸਿੰਘ।
ਹਾਂ ਬਾਈ, ਜ਼ਿਆਦਾ ਮੈਨੂੰ ਮਿਲਿਆ ਸੀ ਤੂੰ ਫਾਰਗੋ ਲਾਭ ਤੇ। ਮਿਲਿਆ ਸੀ, ਮਿਲਿਆ ਸੀ। ਜਾਂ ਕੱਲ੍ਹ ਮੈਨੂੰ ਮਿਲਿਆ ਸੀ ਭਰਾ ਆਪਣਾ ਹਾਈਵੇ ਮੋਟਰ ਵਾਲਾ, ਉੱਥੇ ਬਾਰਡਰ ਤੇ ਵੀ ਮਿਲਿਆ ਸੀ, ਉਹ ਵੀ ਫਾਰਗੋ ਵੀ ਮਿਲਿਆ ਸੀ। ਆਹ ਦੋ ਗੇੜਿਆਂ ਦਾ ਮੈਂ ਹੁਣ ਫਾਰਗੋ ਰੋਕਦਾ ਹੁੰਦਾ। ਕੰਮ ਠੀਕ ਆ ਬਾਈ, ਚੱਲੀ ਜਾਂਦਾ। ਹੁਣ ਜਿਵੇਂ ਮੈਂ ਸੁਬਾਹ ਅੱਜ ਦੁਪਹਿਰੇ ਡਿਲੀਵਰੀ ਸੀਗੀ ਹਨਾ, ਬਹੁਤ ਡਿਲੀਵਰੀ ਤੇ ਟਾਈਮ ਲੱਗਿਆ ਜਾਂ ਪਿਕਅਪ ਤੇ ਮਿਲੀ ਜਾਂਦੇ ਲੋਡ ਨਾਲ ਦੀ ਨਾਲ ਯੂ ਐਸ ਏ ਚੋਂ ਤਾਂ। ਕਈ ਵਾਰੀ ਇੱਥੇ ਬਰੈਂਪਟਨ ਜਾ ਕੇ ਚੱਕਰ ਚੱਲ ਜਾਂਦਾ ਉੱਧਰ ਨਾ, ਕੈਨੇਡਾ ਵਾਈਡ ਤੁਹਾਨੂੰ ਪਤਾ ਕੰਮ ਥੋੜ੍ਹਾ ਸਲੋਅ ਆ। ਆਹ ਹੁਣ ਦੋ ਪਿਛਲਾ ਗੇੜਾ ਹੀ ਮੈਂ ਯੂ ਐਸ ਏ 'ਚ ਵੀ ਵਾਪਸ ਵਿਨੀਪੈਗ ਗਿਆ ਹਨਾ, ਇੱਧਰੋਂ ਹੀ ਆ ਵੀ ਮੈਂ ਇੱਧਰ ਆ। ਹੁਣ ਜਿਹੜਾ ਮੈਂ ਚੱਕਣ ਲੱਗਿਆ ਬੇਕਰੀ ਦਾ ਲੋਡ, ਇਹ ਹੈ ਤਾਂ ਕੈਲਗਰੀ ਦਾ ਤੇ ਪਰ ਤੁਹਾਨੂੰ ਪਤਾ ਮੈਂ ਵੀਕਐਂਡ ਤੇ ਨਿਕਲਣਾ ਹੁੰਦਾ ਗਾ, ਤੇ ਤਾਂ ਕਰਕੇ ਆਪਾਂ ਵਿਨੀਪੈਗ ਹੀ ਡਰੋਪ ਕਰ ਦਾਂਗੇ, ਆਪਾਂ ਜਾਣਾ ਹੀ ਨਹੀਂ ਅੱਗੇ। ਓਕੇ ਓਕੇ ਬਾਈ। ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਵੀ ਨਹੀਂ ਨਾ ਕੀਤਾ ਚੈਨਲ ਆਪਣਾ, ਨਾਲ ਦੀ ਨਾਲ ਬੈਲ ਆਈਕਨ ਨੱਪ ਦਿਆ ਕਰੋ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਨਾ ਫੋਨ ਆਈ ਜਾਂਦੇ ਆ ਵਿੱਚ ਮੈਸੇਜ, ਤੇ ਆਪਾਂ ਕੱਲ੍ਹ ਨੂੰ ਕਰਦੇ ਆ ਗੱਲ, ਜਾਂ ਫੋਨ ਗੱਲ ਕਰਕੇ ਠਹਿਰ ਕੇ ਆਉਣਾ ਘੰਟੇ ਕੁ ਤਾਈਂ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਆਪਣਾ ਜਿਹਨੇ ਹਜੇ ਕੀਤਾ ਨਹੀਂਗਾ। ਓਕੇ।